ਕਹਿੰਦੇ ਨੇ ਕਿ ਹਮ ਸਫ਼ਰ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਦੋਨੋਂ ਜੀ ਜਦ ਰਲ ਕੇ ਆਪਣੇ ਸਫ਼ਰਾਂ ਉੱਤੇ ਨਿਕਲਦੇ ਨੇ, ਬਹੁਤ ਖੂਬਸੂਰਤ ਯਾਦਾਂ ਬਣਾਉਂਦੇ ਨੇ। ਬਹੁਤ ਹੀ ਪਿਆਰੀ ਜੋੜੀ ਤੇ ਬਹੁਤ ਹੀ ਸੋਹਣੀ ਜੋੜੀ ਅੱਜ ਸਾਡੇ ਵਿਚਕਾਰ ਹੈ ਪ੍ਰੋਗਰਾਮ ਜੋੜੀਆਂ ਜੱਗ ਥੋੜ੍ਹੀਆਂ ਦੇ ਵਿੱਚ। ਮੇਰੇ ਨਾਲ ਨੇ ਡਾਕਟਰ ਸੁਖਵੀਰ ਸਿੰਘ ਸੰਧੂ, ਜਿਹੜੇ ਕਿ ਖੇਤੀਬਾੜੀ ਅਫਸਰ ਨੇ ਡੇਰਾ ਬਾਬਾ ਨਾਨਕ ਤੋਂ, ਤੇ ਉਹਨਾਂ ਦੇ ਧਰਮ ਪਤਨੀ ਯਾਨੀ ਕਿ ਉਹਨਾਂ ਦੀ ਹਮ ਸਫ਼ਰ ਸੁਪ੍ਰੀਤ ਕੌਰ, ਜਿਹੜੇ ਕਿ ਸਾਇੰਸ ਟੀਚਰ ਨੇ Government Girl Senior Secondary School Ajnala ਦੇ ਵਿੱਚ। ਨਿੱਘਾ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
DDPunjabi ਦੇ ਦਰਸ਼ਕਾਂ ਨੂੰ ਸਾਡੇ ਦੋਵਾਂ ਵੱਲੋਂ ਬਹੁਤ ਹੀ ਅਦਬ ਤੇ ਸਤਿਕਾਰ।
ਜੀ। ਔਰ ਅੱਜ ਪ੍ਰੋਗਰਾਮ ਦੇ ਵਿੱਚ ਹਾਰ ਸ਼ਿੰਗਾਰ ਤੁਸੀਂ ਦੋਨੋਂ, ਔਰ ਇਹ ਸੁਭਾਗ ਸਾਨੂੰ ਵੀ ਮਿਲਿਆ ਅੱਜ ਕਿ ਅਸੀਂ ਤੁਹਾਡੇ ਦੋਨਾਂ ਦੀ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਵੇਖਣਾ ਵੀ ਹੈ, ਸੁਣਨਾ ਵੀ ਹੈ ਔਰ ਕੁਝ ਨਾ ਕੁਝ ਸਿੱਖ ਕੇ ਵੀ ਜਾਣਾ ਹੈ। ਦੋਨਾਂ ਦਾ ਸਫ਼ਰ ਅੱਜ ਤੱਕ ਕਿਵੇਂ ਦਾ ਰਿਹਾ, ਪਹਿਲਾਂ ਇਹ ਦੱਸੋ ਮੈਡਮ।
ਅ, ਸਾਡੀ ਜ਼ਿੰਦਗੀ ਦੀ ਸ਼ੁਰੂਆਤ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼ੁਰੂ ਹੋਈ।
ਜੀ।
ਅ, ਇਹ ਸਾਡਾ ਰਿਸ਼ਤਾ ਤਾਂ ਸਾਡੇ ਮਾਂ ਮਾਂ-ਬਾਪ ਨੇ ਹੀ ਸਾਡਾ ਜੋੜਿਆ ਸੀ, ਪਰ ਅ, ਅਸੀਂ ਜਿਹੜੀ ਸ਼ੁਰੂਆਤ ਕੀਤੀ ਬਹੁਤ ਖੂਬਸੂਰਤ ਕੀਤੀ। ਅ, ਪਹਿਲਾਂ ਇੱਕ ਦੂਸਰੇ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਔਰ ਉਸ ਕੁਝ ਸਮਾਂ ਜਿਹੜਾ ਸਾਨੂੰ ਮਿਲਿਆ ਉਹ ਬਹੁਤ ਖੂਬਸੂਰਤ ਸੀ।
ਜੀ। ਹੂੰ।
ਔਰ ਉਸ ਤੋਂ ਬਾਅਦ ਵਿੱਚ ਜਦੋਂ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਅਸੀਂ ਅ, ਲਾਵਾਂ ਫੇਰੇ ਲਏ, ਤਾਂ ਉਸ ਤੋਂ ਬਾਅਦ ਦਾ ਜਿਹੜਾ ਸਫ਼ਰ ਸ਼ੁਰੂ ਹੋਇਆ ਉਹ ਤਾਂ ਬਾਕਮਾਲ ਸੀ।
ਹੂੰ।
ਅਸੀਂ ਅ, ਇਸ ਦੁਨੀਆ ਦੇ ਵਿੱਚ ਘੁੰਮੇ ਵੀ ਔਰ ਅਸੀਂ ਇੱਕ ਦੂਜੇ ਦੇ ਪਰਿਵਾਰ ਦੇ ਨਾਲ ਜਿਹੜਾ ਵਾ ਆਪਣੇ ਦੁੱਖ ਸੁੱਖ ਵੀ ਸਾਂਝੇ ਕੀਤੇ।
ਖੂਬਸੂਰਤੀ ਦੇ ਨਾਲ ਸ਼ੁਰੂਆਤ ਹੋਈ ਹੈ ਤੇ ਮੈਂ ਜਾਣਨਾ ਚਾਹਾਂਗੀ ਹੁਣ ਸੰਧੂ ਸਾਹਿਬ ਹੋਰਾਂ ਕੋਲ ਕਿ ਪਿਛੋਕੜ ਕਿੱਥੋਂ ਦਾ ਹੈ ਔਰ ਪਰਿਵਾਰ ਦੇ ਜੀ ਕੌਣ-ਕੌਣ ਸੀ ਪਹਿਲਾਂ ਤੇ ਹੁਣ ਦੇ ਸਫ਼ਰ ਦੇ ਵਿੱਚ ਬਿਲਕੁਲ ਤੁਹਾਡੇ ਹਮਸਫਰ ਨਾਲ ਬੈਠੇ ਹੋਏ ਨੇ, ਹਨਾ? ਤੇ ਇਹ ਸ਼ੁਰੂਆਤ ਜਿਹੜੀ ਹੈ ਇਹ ਸਫ਼ਰ ਦੀ ਕਦੋਂ ਹੋਈ, ਯਾਨੀ ਕਿ ਕਿਹਨੇ ਕੀਤੀ, ਕੌਣ ਵਿਚੋਲਾ, ਕਿਹਨੇ ਦੱਸ ਪਾਈ, ਕਿੱਦਾਂ ਉਹ ਸਾਰਾ ਸਫ਼ਰ ਫਿਰ ਸ਼ੁਰੂ ਹੋ ਗਿਆ?
ਮੈਡਮ, ਸਾਡਾ ਪਰਿਵਾਰਕ ਪਿਛੋਕੜ ਤਾਂ ਮਾਝੇ ਦਾ ਵੱਡਾ ਪਿੰਡ ਸਰਹਾਲੀ ਕਲਾਂ, ਸੰਤ ਬਾਬਾ ਤਾਰਾ ਸਿੰਘ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਉਹਨਾਂ ਦਾ ਮਸ਼ਹੂਰ ਪਿੰਡ।
ਜੀ।
ਉਸ ਪਿੰਡ ਤੋਂ ਮੇਰਾ ਪਿਛੋਕੜ ਹੈ। ਛੋਟਾ ਜਿਹਾ ਪਰਿਵਾਰ ਸਾਡਾ, ਮੇਰੇ ਮਾਤਾ ਪਿਤਾ, ਮੈਂ ਇਕਲੌਤਾ ਉਹਨਾਂ ਦਾ ਬੇਟਾ, ਅਤੇ ਉਸ ਤੋਂ ਬਾਅਦ ਮੇਰੀ ਸਫਰ ਸਫਰ ਆ ਗਈ ਅਤੇ ਬੜਾ ਖੂਬਸੂਰਤ ਸਫ਼ਰ ਨਿਕਲਿਆ। ਅਤੇ ਸਾਨੂੰ ਦੋਵਾਂ ਪਰਿਵਾਰਾਂ ਨੂੰ ਮਿਲਾਉਣ ਦੇ ਲਈ ਇਹਨਾਂ ਦੇ ਫੁੱਫੜ ਜੀ ਅਤੇ ਮੇਰੇ ਸਤਿਕਾਰਯੋਗ ਬਾਜਵਾ ਅੰਕਲ, ਉਹਨਾਂ ਨੇ ਜਦੋਂ ਇਹਨਾਂ ਦੇ ਪਰਿਵਾਰ ਬਾਰੇ ਦੱਸ ਪਾਈ ਤਾਂ ਮੈਨੂੰ ਇਹ ਲੱਗਾ ਕਿ ਇਹ ਉਹੀ ਪਰਿਵਾਰ ਆ ਜਾਂ ਉਸ ਤਰ੍ਹਾਂ ਦਾ ਮੈਂ ਜੀਵਨ ਸਾਥੀ ਜਿਹੋ ਜਿਹਾ ਇੱਕ ਸੋਚਿਆ ਸੀਗਾ, ਅਤੇ ਵੀ ਉਹੋ ਹੀ ਜਿਹਾ ਪਰਿਵਾਰ ਮੈਨੂੰ ਇਹਨਾਂ ਨੇ ਲੱਭ ਕੇ ਦਿੱਤਾ ਅਤੇ ਮੈਂ ਥੈਂਕਫੁਲ ਹਾਂ ਉਹਨਾਂ ਦਾ ਵੀ।
ਹੂੰ। ਜੀ। ਹੂੰ।
ਅਤੇ ਇਹੋ ਦਿਨ ਸੀਗੇ, ਮਤਲਬ ਗਰਮੀਆਂ ਦੇ ਦਿਨ ਸੀ ਜਦੋਂ ਸਾਡਾ ਰੋਕਾ ਆਇਆ।
ਹੂੰ।
ਸਾਡਾ ਰੋਕਾ ਉਨੱਤੀ ਮਈ ਦੋ ਹਜ਼ਾਰ ਬਾਰਾਂ ਨੂੰ ਹੋਇਆ ਜੀ।
ਅੱਛਾ ਜੀ, ਠੀਕ ਹੈ।
ਅਤੇ ਉਸ ਤੋਂ ਬਾਅਦ ਅਸੀਂ ਪਿਆਰ ਦੀਆਂ ਮੁੰਦਰੀਆਂ ਵਟਾਈਆਂ, ਉਹ ਅਸੀਂ ਸਤਾਰਾਂ ਜੂਨ ਦੋ ਹਜ਼ਾਰ ਬਾਰਾਂ ਨੂੰ ਵਟਾਈਆਂ ਅਤੇ ਅਖੀਰ ਸਾਡਾ ਗਿਆਰਾਂ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਇੱਕ ਜੋਤ ਦੋਏ ਮੂਰਤੀ ਹੁੰਦੇ ਹੋਏ ਅਸੀਂ ਇੱਕ ਹੋ ਗਏ।
ਹੂੰ ਠੀਕ ਹੈ। ਹਾਂ, ਕੀ ਬਾਤ ਹੈ। ਸਰ ਨੇ ਤਾਂ ਆਪਣਾ ਪਿਛੋਕੜ ਦੱਸ ਦਿੱਤਾ, ਹੁਣ ਮੈਮ ਤੋਂ ਆਉਂਦੇ ਹਾਂ ਤੇ ਮੈਮ ਤੁਸੀਂ ਆਪਣਾ ਪਿਛੋਕੜ ਦੱਸੋ।
ਮੈਂ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੀ ਹਾਂ। ਮੇਰਾ ਪਿੰਡ ਅੰਮ੍ਰਿਤਸਰ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਛਾਪਾ ਰਾਮ ਸਿੰਘ, ਔਰ ਮੈਂ ਉੱਥੇ ਪਲੀ ਤੇ ਵੱਡੀ ਹੋਈ ਹਾਂ।
ਜੀ।
ਮੇਰੇ ਪਰਿਵਾਰ ਦੇ ਵਿੱਚ ਅਸੀਂ ਪੰਜ ਜੀ ਸੀ, ਮੇਰੇ ਮਾਤਾ ਪਿਤਾ ਤੇ ਮੇਰੀ ਭੈਣ ਇੱਕ ਵੱਡੀ ਔਰ ਇੱਕ ਛੋਟਾ ਬ੍ਰਦਰ ਤੇ ਮੈਂ।
ਹੂੰ ਜੀ।
ਮੇਰੇ ਪਿਤਾ ਜੀ ਵੈਸੇ ਤਾਂ ਖੇਤੀਬਾੜੀ ਦਾ ਕੰਮ ਕਰਦੇ ਨੇ, ਪਰੰਤੂ ਉਹ ਬਹੁਤ ਜਾਗਰੂਕ ਵਿਅਕਤੀ ਨੇ।
ਹੂੰ
ਉਹਨਾਂ ਨੇ ਸਾਨੂੰ ਪੜ੍ਹਾਉਣ ਲਈ ਜਿਹੜਾ ਵਾ ਬਹੁਤ ਮੁਸ਼ੱਕਤ ਕੀਤੀ ਹੈ।
ਜੀ।
ਉਹਨਾਂ ਨੇ ਹਰ ਕਦਮ 'ਤੇ ਸਾਡਾ ਸਾਥ ਦਿੱਤਾ ਹੈ।
ਹੂੰ
ਮੇਰੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ M S C B Ed ਹੈ ਔਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਆਪਣੀ ਐਮ ਐਸ ਸੀ ਕੀਤੀ ਹੋਈ ਹੈ।
ਹੂੰ ਠੀਕ ਹੈ। ਤੇ ਕਿਹੜੀਆਂ ਕਿਹੜੇ ਗੁਣਾਂ ਨੂੰ ਦੇਖ ਕੇ ਸਰ ਤੁਸੀਂ ਮੈਮ ਨੂੰ ਅਪਣਾਇਆ ਤੇ ਮੈਮ ਨੇ ਤੁਹਾਨੂੰ ਅਪਣਾਇਆ? ਪਹਿਲਾਂ ਸਰ ਤੋਂ ਸ਼ੁਰੂਆਤ।
ਮੇਰਾ ਜੀਵਨ ਸਾਥੀ ਮਿਲਾਉਣ ਵਾਲੇ ਮੇਰੇ ਬਹੁਤ ਹੀ ਸਤਿਕਾਰਯੋਗ ਬਾਜਵਾ ਅੰਕਲ ਸੀ, ਜਿਹੜੇ ਇਹਨਾਂ ਦੇ ਫੁੱਫੜ ਜੀ ਸੀਗੇ।
ਜੀ।
ਉਹਨਾਂ ਨਾਲ ਮੇਰਾ ਬਹੁਤ ਪਿਆਰ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਤੇਰੇ ਵਰਗਾ ਹੀ ਕੋਈ ਪਰਿਵਾਰ ਜਿਹੋ ਜਿਹਾ ਤੈਨੂੰ ਚਾਹੁੰਦਾ ਨਾ, ਮੈਂ ਉਹੋ ਜਿਹਾ ਪਰਿਵਾਰ ਤੈਨੂੰ ਲੱਭ ਕੇ ਦਊਂ, ਕਿਉਂਕਿ ਉਹ ਬੜੀ ਕੋਸ਼ਿਸ਼ ਕਰਦੇ ਸੀਗੇ।
ਜੀ।
ਅਤੇ ਇੱਕ ਦਿਨ ਮੈਨੂੰ ਕਹਿੰਦੇ, ਯਾਰ ਮੇਰੇ ਸਹੁਰਿਆਂ ਦੇ ਪਰਿਵਾਰ 'ਚ ਇੱਕ ਲੜਕੀ ਆ ਅਤੇ ਤੂੰ ਚਾਹੁੰਦਾ ਵਾ ਕੁੜੀ ਲੰਬੀ ਹੋਵੇ ਅਤੇ ਪੇਂਡੂ ਪਿਛੋਕੜ ਵਾਲੀ ਹੋਵੇ ਅਤੇ ਪੜ੍ਹੀ ਲਿਖੀ ਹੋਵੇ, ਉਹ ਤਿੰਨੇ ਗੁਣ ਕਹਿੰਦਾ ਉਸ ਕੁੜੀ 'ਚ ਹੈਗੇ ਆ।
ਹੂੰ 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 ਵਾਹ।
ਅਤੇ ਉਹਨਾਂ ਨੇ ਮੈਨੂੰ ਜਦੋਂ ਇਸ ਪਰਿਵਾਰ ਬਾਰੇ ਦੱਸਿਆ ਅਤੇ ਮੇਰੇ ਵੀ ਕੋਈ ਸੱਜਣ ਸੀਗੇ ਉਸ ਇਹਨਾਂ ਦੇ ਪਿੰਡ, ਅਤੇ ਉਹਨਾਂ ਨੇ ਹੋਰ ਚਾਰ ਚੰਨ ਲਾਤੇ ਵੀ ਨਹੀਂ, ਵਾਕਈ ਉਹ ਪਰਿਵਾਰ ਮਿਲਣਸਾਰ ਪਰਿਵਾਰ ਆ ਅਤੇ ਵਰਤਣ ਵਾਲਾ ਪਰਿਵਾਰ ਆ।
ਹਾਂ, ਯਾਨੀ ਕਿ ਹੋਰ ਕਿਸੇ ਤੋਂ ਵੀ ਪੁੱਛ ਲਿਆ ਹੈ।
ਅਤੇ ਅਤੇ ਫਿਰ ਬਹੁਤਾ ਸਮਾਂ ਨਹੀਂ ਲੱਗਾ, ਜਿਸ ਦਿਨ ਗੱਲਬਾਤ ਸ਼ੁਰੂ ਹੋਈ, ਮੈਨੂੰ ਲੱਗਦਾ ਹਫ਼ਤੇ ਕੁ ਦੇ ਵਿੱਚ ਵਿੱਚ ਉਨੱਤੀ ਮਈ ਦੋ ਹਜ਼ਾਰ ਬਾਰਾਂ ਨੂੰ ਸਾਡਾ ਰੋਕਾ ਹੋ ਗਿਆ ਅਤੇ ਪੰਦਰਾਂ ਕੁ ਦਿਨਾਂ ਤੱਕ ਅਸੀਂ ਸਤਾਰਾਂ ਜੂਨ ਨੂੰ ਮੁੰਦਰੀਆਂ ਵੀ ਵਟਾ ਲਈਆਂ ਅਤੇ ਚੜ੍ਹਦੇ ਸਿਆਲ ਗਿਆਰਾਂ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਅਸੀਂ ਏਕ ਜੋਤ ਦੋਏ ਮੂਰਤੀ ਹੁੰਦੇ ਹੋਏ ਪਰਮਾਤਮਾ ਦੀ ਰਜ਼ਾ 'ਚ ਇੱਕ ਹੋ ਗਏ।
ਜੀ। ਹੂੰ ਇੰਨੀ ਜਲਦੀ ਜੀ। ਹਾਂ, ਅੱਛਾ ਜੀ। ਅੱਛਾ। ਹੂੰ ਜਦੋਂ ਪਹਿਲੀ ਵਾਰ ਮੈਡਮ ਨੂੰ ਦੇਖਿਆ ਸੀ, ਕਿੱਥੇ ਦੇਖਿਆ ਸੀ? ਕਿ ਉਦੋਂ ਪਲੈਨਿੰਗ ਹੋਈ ਕਿ ਇਕੱਲਿਆਂ ਨੇ ਦੇਖਣਾ ਜਾਂ ਪਰਿਵਾਰ ਦੇ ਨਾਲ ਦੇਖਣਾ, ਉਹ ਵੀ ਦੱਸੋ ਸਾਨੂੰ।
ਪਹਿਲੀ ਵਾਰ ਅਸੀਂ ਬਾਜਵਾ ਅੰਕਲ ਦੇ ਘਰ ਹੀ ਮਿਲੇ।
ਅੱਛਾ ਜੀ, ਠੀਕ ਆ। ਉਧਰੋਂ ਮੈਡਮ ਵੀ ਆਏ ਤੇ ਤੁਸੀਂ ਵੀ ਆਏ।
ਜੀ ਜੀ।
ਜੀ।
ਔਰ ਤੁਸੀਂ ਦੇਖੋ, ਮਤਲਬ ਇਹਨਾਂ ਦਾ ਵੱਡੱਪਣ ਹੀ ਮੈਂ ਕਵਾਂਗੀ, ਇਹਨਾਂ ਨੇ ਮੇਰੀ ਤਸਵੀਰ ਵੀ ਨਹੀਂ ਸੀ ਦੇਖੀ, ਨਾ ਅਸੀਂ ਇਹਨਾਂ ਦੀ ਤਸਵੀਰ ਦੇਖੀ ਸੀ।
ਹੂੰ ਅੱਛਾ ਜੀ। ਹਾਂ,
ਅਸੀਂ ਸਿਰਫ ਆਪਣੇ ਫੁੱਫੜ ਜੀ ਦੇ ਉਹਨਾਂ 'ਤੇ ਵਿਸ਼ਵਾਸ, ਹਾਂ ਬਿਲਕੁਲ ਉਹਨਾਂ ਦੇ ਵਿਸ਼ਵਾਸ 'ਤੇ ਜਿਹੜਾ ਵਾ ਅਸੀਂ ਪਹਿਲੇ ਦਿਨ ਹੀ ਜਿਸ ਦਿਨ ਮਿਲੇ ਔਰ ਅਸੀਂ ਹਾਂ ਕਰ ਦਿੱਤੀ।
ਕਹਿਣ ਸਦਕਾ। ਬੜੇ ਸੋਹਣੇ ਤਰੀਕੇ ਦੇ ਨਾਲ ਦੱਸਿਆ ਕਿ ਕਿਵੇਂ ਸ਼ੁਰੂਆਤ ਹੋਈ ਦੋਨਾਂ ਜੀਆਂ ਦੇ ਇਸ ਰਿਸ਼ਤੇ ਦੀ ਤੇ ਹੁਣ ਨਿੱਕੀਆਂ ਜਿਹੀਆਂ ਗੱਲਾਂ ਜਿਹੜੀਆਂ ਬੜੀਆਂ ਯਾਦਾਂ ਨੂੰ ਹੋਰ ਵੀ ਤਾਜ਼ਾ ਕਰ ਦਿੰਦੀਆਂ ਨੇ। ਜਦੋਂ ਰਿਸ਼ਤਾ ਹੋ ਗਿਆ ਤੇ ਵਿਆਹ ਨਿਯਤ ਵੀ ਹੋ ਗਿਆ, ਤੇ ਇਹ ਦੌਰਾਨ ਸਮਾਂ ਜਿਹੜਾ ਸੀ ਉਹ ਕਿਵੇਂ ਸਪੈਂਡ ਕੀਤਾ? ਬਹੁਤ ਸਾਰੀਆਂ ਯਾਦਾਂ ਨਿੱਕੀਆਂ ਖੱਟੀਆਂ ਮਿੱਠੀਆਂ, ਲੜਾਈ ਝਗੜੇ ਵਾਲੀਆਂ, ਪਿਆਰ ਦੀਆਂ, ਸਭ ਹੋਣੀਆਂ ਨੇ ਗੱਲਾਂ। ਫਿਰ ਸੰਧੂ ਸਾਹਿਬ ਕਿਵੇਂ ਮਿਲਣਾ ਗਿਲਣਾ ਕਿੱਦਾਂ ਹੁੰਦਾ ਸੀ?
ਰਿਸ਼ਤਾ ਤੇ ਸਾਡਾ ਚਲੋ ਪਰਿਵਾਰਾਂ ਨੇ ਮਿਲਾਇਆ, ਪਰ ਹੌਲੀ ਹੌਲੀ ਮੁਹੱਬਤ ਦੀਆਂ ਤੰਦਾਂ ਜਿਹੜੀਆਂ ਨੇ ਉਹ ਪੀੜ੍ਹੀਆਂ ਹੁੰਦੀਆਂ ਗਈਆਂ, ਅਸੀਂ ਨੇੜੇ ਕਾਫੀ ਆ ਗਏ।
ਹੂੰ
ਮੈਂ ਅਕਸਰ ਹੱਸਦਾ ਹੁੰਦਾ ਕਿ ਮੈਰਿਜ ਸਾਡੀ ਲਵ ਹੋਈ ਆ, ਚਾਹੇ ਰਿਸ਼ਤਾ ਅਰੇਂਜ ਸੀਗਾ।
ਹਾਂ,
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਸੋਹਣੀ ਗੱਲ ਹੈ। ਤੇ ਪੀਂਢੀਆਂ ਕਿੱਦਾਂ ਕਿੱਦਾਂ ਹੁੰਦੀਆਂ ਰਹੀਆਂ ਫਿਰ? ਫੋਨ ਤੇ ਗੱਲ ਕਰਦੇ ਸੀ ਜਾਂ ਚਿੱਠੀ ਲਿਖਦੇ ਸੀ?
ਫੋਨ ਤੇ ਗੱਲਬਾਤ ਚਲੋ ਉਦੋਂ ਸ਼ੁਰੂ ਹੋ ਗਏ ਸੀਗੇ, ਸਮਾਰਟਫੋਨ ਚੱਲ ਪਏ ਸੀਗੇ ਅਤੇ ਫੋਨ 'ਤੇ ਗੱਲਬਾਤ ਕਰਦੇ ਸੀਗੇ।
ਜੀ। ਹੂੰ।
ਇੱਕ ਦਿਨ ਮੈਨੂੰ ਵਾਕਿਆ ਯਾਦ ਆ ਰਿਹਾ ਕਿ ਫੋਨ 'ਤੇ ਗੱਲ ਕਰਦਿਆਂ ਕਰਦਿਆਂ ਨਾ ਮੈਨੂੰ ਕਿਹਾ ਕਿ ਤੁਸੀਂ ਆ ਜਾਓ ਸਾਡੇ ਇਲਾਕੇ 'ਚ ਕਿਤੇ ਆਓ, ਅਤੇ ਮੈਂ ਸ਼ਾਮ ਨੂੰ ਸਾਈਕਲਿੰਗ ਕਰ ਰਿਹਾ ਹਾਂ ਅਤੇ ਮੈਂ ਸਾਈਕਲ ਖਿੱਚਦਾ ਇਹਨਾਂ ਦੇ ਪਿੰਡ ਵੱਲ ਨੂੰ, ਤਕਰੀਬਨ ਪੰਦਰਾਂ ਕਿਲੋਮੀਟਰ ਪੈਂਦਾ।
ਅੱਛਾ। ਓ ਵਾਹ। ਹਾਂ,
ਅਜੇ ਅੱਠ ਕੁ ਕਿਲੋਮੀਟਰ ਗਏ ਅਤੇ ਅੱਗੋਂ ਕੁੱਤੇ ਪੈ ਗਏ।
ਸਿਕਿਉਰਿਟੀ ਰੱਖੀ ਸੀ ਮੈਡਮ ਨੇ ਪਹਿਲੇ ਹੀ।
ਆਪਾਂ ਮਾਰਿਆ ਯੂ ਟਰਨ, ਮੈਂ ਕਿਹਾ ਅਜੇ ਨਹੀਂ ਟਾਈਮ ਜਾਣ ਦਾ, ਇਹ ਜੰਝ ਲੈ ਕੇ ਜਾਣਾ ਪੈਣਾ।
ਫਿਰ ਫਿਰ ਫੋਨ ਕੀਤਾ ਗਿਆ ਮੈਮ ਨੇ ਮਿਹਣਾ ਤਾਂ ਨਹੀਂ ਮਾਰਿਆ ਕਿ ਯੂ ਟਰਨ ਹੀ ਕਰਕੇ ਤੁਸੀਂ ਮੁੜ ਗਏ?
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ।
ਹਾਂ।
ਉਹਨਾਂ ਦੀ ਸਿਚੁਏਸ਼ਨ ਨੂੰ ਮੈਂ ਸਮਝ ਸਕਦੀ ਸਾਂ।
ਬੇਟਾ ਸੁਖਬੀਰ ਸ਼ੁਰੂ ਤੋਂ ਹੀ ਬੜਾ ਹੋਣਹਾਰ ਅਤੇ ਜ਼ਿੰਮੇਵਾਰੀ ਜਿਹਦਾ ਅਹਿਸਾਸ ਦਿਖਾਉਂਦਾ ਰਿਹਾ। ਇਹਦੇ 'ਚ ਸ਼ੁਰੂ ਤੋਂ ਜਿਸ ਤਰ੍ਹਾਂ ਕਿ ਮੈਚੁਰਿਟੀ ਸੀ, ਸ਼ੁਰੂ ਤੋਂ ਜੋ ਸਕੂਲ ਦੇ ਵਿੱਚ ਗਿਆ ਅਤੇ ਬੜਾ ਅੱਛੀ ਪਰਫੋਰਮੈਂਸ ਇਹਦੀ ਰਹੀ, ਥਰੂ ਆਊਟ ਇਹ ਟੋਪਰ ਰਿਹਾ ਔਰ ਜਿੱਥੇ ਸਟੱਡੀ ਦੇ ਵਿੱਚ ਟੋਪਰ ਸੀ, ਉੱਥੇ ਸਾਰੀਆਂ ਕੋ ਕਰੀਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਇਹਨੇ, ਚਾਹੇ ਉਹ ਭੰਗੜਾ ਹੋਵੇ, ਗੀਤ ਸੰਗੀਤ ਦਾ ਹੋਵੇ, ਕੋਈ ਲਿਖਾਈ ਦਾ ਹੋਵੇ, ਕੋਈ ਹੋਰ ਧਾਰਮਿਕ ਪ੍ਰੋਗਰਾਮ, ਹਰ ਇੱਕ ਦੇ ਵਿੱਚ ਇਹ ਹਿੱਸਾ ਲੈਂਦਾ ਔਰ ਟੋਪ ਜਿਹੜਾ ਇਹ ਕਰਦਾ ਰਿਹਾ।
ਸਰ ਨੇ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਆਪਣੀਆਂ ਦੱਸੀਆਂ ਨੇ। ਤੁਸੀਂ ਦੱਸੋ, ਕਦੇ ਦੋਨੋਂ ਜਾਣਿਆਂ ਨੇ ਕੋਈ ਪਲਾਨ ਕੀਤਾ ਹੋਵੇ ਬਾਹਰ ਮਿਲਣ ਦਾ, ਕਾਲਜ ਦੇ ਵਿੱਚ ਕਿਤੇ ਮਿਲਣ ਆਏ ਹੋਣ ਸਰ ਤੁਹਾਨੂੰ, ਤੁਹਾਡੀਆਂ ਸਹੇਲੀਆਂ ਨੇ ਕਿਤੇ ਤੁਹਾਨੂੰ ਛੇੜਿਆ ਹੋਵੇ, ਕਦੇ ਇੱਦਾਂ ਦਾ ਕੋਈ ਇਨਸੀਡੈਂਟ ਹੋਇਆ?
ਗੱਲ ਇਸ ਤਰ੍ਹਾਂ ਹੈ ਕਿ ਜਿਸ ਟਾਈਮ ਅਸੀਂ ਕਾਲਜ ਖਤਮ ਕਰ ਲਿਆ ਸੀ, ਉਸ ਤੋਂ ਬਾਅਦ ਸਾਡੇ ਰਿਸ਼ਤੇ ਦੀ ਰਿਸ਼ਤਾ ਪੱਕਾ ਹੋਇਆ।
ਜੀ।
ਪਰ ਜੇਕਰ ਗੱਲ ਕਰੀਏ ਉਹ ਕਾਲਜ ਟਾਈਮ ਨੂੰ ਰਿਮਾਈਂਡ ਕਰਨ ਦੀ, ਉਸ ਰੋਮਾਂਸ ਦੀ, ਤਾਂ ਅਸੀਂ ਉਸ ਨੂੰ ਹੁਣ ਤਾਜ਼ਾ ਜ਼ਰੂਰ ਕਰਦੇ ਹਾਂ।
ਹੂੰ।
ਅਸੀਂ ਆਪਣੇ ਵਿਆਹ ਤੋਂ ਬਾਅਦ ਅਕਸਰ ਖਾਲਸਾ ਕਾਲਜ ਔਰ ਯੂਨੀਵਰਸਿਟੀ ਜਿਹੜਾ ਵਾ ਅਸੀਂ ਘੁੰਮਣ ਜਾਂਦੇ ਹਾਂ ਦੋਨੋਂ ਜਾਣੇ।
ਅੱਛਾ। ਅੱਛਾ।
ਉਹ ਸਮਾਂ ਜਿਹੜਾ ਵਾ ਦੁਬਾਰਾ ਦੁਬਾਰਾ ਫੀਲ ਕਰਦੇ ਹਾਂ ਕਿ ਅਸੀਂ ਕਿੱਦਾਂ ਕਰਦੇ ਅਗਰ ਅਸੀਂ ਦੋਨੋਂ ਕਾਲਜ ਟਾਈਮ ਦੋਨੋਂ ਇਕੱਠੇ ਮਿਲੇ ਹੁੰਦੇ।
ਅੱਛਾ।
ਪੜ੍ਹੇ ਤਾਂ ਅਸੀਂ ਦੋਨੋਂ ਇੱਕ ਹੀ ਸੰਸਥਾ ਦੇ ਵਿੱਚ ਆ, ਖਾਲਸਾ ਕਾਲਜ ਦੇ ਵਿੱਚ, ਪਰ ਸ਼ਾਇਦ ਉਸ ਟਾਈਮ ਸਾਡੀ ਕਿਸਮਤ ਨੇ ਨਹੀਂ ਸੀ ਲਿਖਿਆ ਹੋਇਆ ਕਿ ਅਸੀਂ ਇੱਕ ਦੂਸਰੇ ਨੂੰ ਮਿਲੀਏ।
ਅੱਛਾ।
ਪਰ ਹੁਣ ਬਹੁਤ ਅੱਛਾ ਲੱਗਦਾ ਹੈ ਜਦੋਂ ਅਸੀਂ ਦੋਨੋਂ ਜਾਣੇ ਉਹ ਸਮਾਂ ਜਿਹੜਾ ਵਾ ਦੁਬਾਰਾ ਫੀਲ ਕਰਦੇ ਹਾਂ।
ਵਿਆਹ ਤੋਂ ਬਾਅਦ ਜਦੋਂ ਤੁਸੀਂ ਇਸ ਘਰ ਦੇ ਵਿੱਚ ਵਿਆਹ ਕੇ ਆਏ ਤੇ ਬੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਿਰ ਤੇ ਪੈ ਜਾਂਦੀਆਂ ਨੇ, ਹੌਲੀ ਹੌਲੀ ਉਹਨਾਂ ਜ਼ਿੰਮੇਵਾਰੀਆਂ ਨੂੰ ਅਸੀਂ ਪੂਰਾ ਕਰਦੇ ਹੋਰ ਵੀ ਜ਼ਿੰਮੇਵਾਰੀਆਂ ਦੇ ਵਿੱਚ ਆ ਜਾਂਦੇ ਹਾਂ। ਕਿੱਦਾਂ ਦਾ ਉਹ ਸਮਾਂ ਸੀ ਪਹਿਲੇ ਵਾਲਾ, ਕੀ ਕੁਝ ਘਰ ਨੇ ਸਿਖਾਇਆ ਦਿੱਤਾ ਤੇ ਆਪਣੇ ਆਪ ਨੂੰ ਤੁਸੀਂ ਵੀ ਢਾਲਿਆ?
ਜੇਕਰ ਵਿਆਹ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਵਿਆਹ ਤੋਂ ਪਹਿਲਾਂ ਸਾਡੇ ਮਾਂ-ਬਾਪ ਸਾਨੂੰ ਕੋਈ ਜ਼ਿੰਮੇਵਾਰੀ ਨਹੀਂ ਪਾਉਂਦੇ। ਉਹ ਸਿਰਫ ਸਾਨੂੰ ਇੱਕ ਹੀ ਜ਼ਿੰਮੇਵਾਰੀ ਪਾਉਂਦੇ ਨੇ ਕਿ ਤੁਸੀਂ ਪੜ੍ਹਾਈ ਕਰੋ ਔਰ ਜ਼ਿੰਦਗੀ ਦੇ ਵਿੱਚ ਕਿਤੇ ਚੰਗੀ ਜਗ੍ਹਾ ਸੈੱਟ ਹੋ ਜਾਓ। ਔਰ ਜ਼ਿੰਮੇਵਾਰੀ ਦੀ ਅਸਲੀ ਸਮਝ ਔਰ ਉਹਨਾਂ ਨੂੰ ਕਿੱਦਾਂ ਚਲਾਉਣਾ, ਉਹ ਸਹੁਰੇ ਘਰ ਆ ਕੇ ਹੀ ਪਤਾ ਲੱਗਦਾ। ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਇਨ-ਲਾਜ਼ ਦਾ ਵੀ, ਕਿਉਂਕਿ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਜੀ।
ਮੇਰੀ ਮਾਂ ਨੇ ਮੈਨੂੰ ਇੱਕ ਨੂੰਹ ਦੀ ਤਰ੍ਹਾਂ ਨਹੀਂ, ਧੀ ਦੀ ਤਰ੍ਹਾਂ ਰੱਖ ਕੇ ਉਹਨਾਂ ਨੇ ਮੈਨੂੰ ਹਰ ਚੀਜ਼ ਸਿਖਾਈ ਜੋ ਇੱਕ ਮਾਂ ਨੂੰ ਆਪਣੇ ਧੀ ਨੂੰ ਸਿਖਾਉਣੀ ਹੁੰਦੀ ਹੈ।
ਜੀ।
ਉਹਨਾਂ ਨੇ ਮੈਨੂੰ ਘਰ ਦੀ ਕਿਚਨ ਦਾ ਕੰਮ ਸਾਰਾ ਸਿਖਾਇਆ, ਰਿਸ਼ਤੇਦਾਰੀਆਂ ਕਿੱਦਾਂ ਨਿਭਾਉਣੀਆਂ ਨੇ ਇਹ ਸਿਖਾਇਆ। ਔਰ ਉਹਨਾਂ ਦੀ ਹੀ ਆਪਣੇ ਮਤ ਜਿਹੜੇ ਮੇਰੇ ਇਨ-ਲਾਜ਼ ਮਾਤਾ ਪਿਤਾ ਨੇ, ਉਹਨਾਂ ਨੇ ਹੀ ਮੈਨੂੰ ਪ੍ਰੇਰਨਾ ਦਿੱਤੀ ਕਿ ਮੈਂ ਜ਼ਿੰਦਗੀ 'ਚ ਅੱਗੇ ਵਧਾਂ।
ਸਾਡੀ ਬੇਟੀ ਸੁਪਰੀਤ ਕੌਰ ਬਹੁਤ ਹੀ ਵਧੀਆ ਹੈ। ਉਹ ਸਮੇਂ ਸਿਰ ਆਪਣੀ ਡਿਊਟੀ ਨਿਭਾਉਂਦੀ ਆ ਔਰ ਸਮੇਂ ਸਿਰ ਆਣ ਕੇ ਆਪਣੇ ਬੱਚੇ ਨੂੰ ਸੰਭਾਲਦੀ ਆ। ਸਾਨੂੰ ਇੰਨੇ ਵਿੱਚ ਹੀ ਬੜੀ ਖੁਸ਼ੀ ਆ ਕਿ ਸਾਡੇ ਆਖੇ ਲੱਗ ਕੇ ਇੱਥੋਂ ਤੱਕ ਉਹ ਇੰਨੇ ਕੰਮ ਕਰਨ ਡਈ ਆ। ਅਤੇ ਬਾਕੀ ਹਰ ਇਹੋ ਜਿਹੇ ਬੱਚੇ ਸਾਡੇ ਸਮਾਜ ਵਿੱਚ ਹੋ ਜਾਣ ਤਾਂ ਸਾਡਾ ਸਮਾਜ ਸੁਧਰ ਜਾਏਗਾ।
ਘਰ ਪਰਿਵਾਰ ਦੇ ਵਿੱਚ ਹੁਣ ਜੀ ਕਿੰਨੇ ਆ ਤੁਸੀਂ?
ਇਸ ਟਾਈਮ ਅਸੀਂ ਪਰਿਵਾਰ ਦੇ ਵਿੱਚ ਅਸੀਂ ਦੋਨੋਂ ਜੀ, ਸਾਡੇ ਮਾਤਾ ਪਿਤਾ ਨੇ ਔਰ ਮੇਰਾ ਇੱਕ ਛੋਟਾ ਬੇਟਾ ਹੈ।
ਜੀ। ਜੀ।
ਅਸੀਂ ਮੇਰਾ ਬੇਟਾ ਜਿਹੜਾ ਹੈ ਉਹ ਸੱਤ ਸਾਲ ਦਾ।
ਜੀ।
ਜੇਕਰ ਗੱਲ ਕਰੀਏ ਤਾਂ ਮੇਰੀ ਇੱਕ ਬੇਟੀ ਵੀ ਸੀ, ਲੇਕਿਨ ਸ਼ਾਇਦ ਰੱਬ ਨੂੰ ਨਹੀਂ ਸੀ ਮਨਜ਼ੂਰ, ਉਹ ਥੋੜ੍ਹੇ ਸਮੇਂ ਬਾਅਦ ਹੀ ਜਿਹੜਾ ਰੱਬ ਨੂੰ ਪਿਆਰੀ ਹੋ ਗਈ ਸੀ।
ਹਾਂਜੀ।
ਪਰ ਉਹ ਬਹੁਤ ਹੀ ਪਿਆਰੀ ਬੱਚੀ ਸੀ ਔਰ ਉਹਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਜਿਹੜਾ ਸੀ ਸਾਨੂੰ ਇਸ ਸਮਾਜ ਦੇ ਵਿੱਚ ਬਹੁਤ ਇੱਜ਼ਤ ਮਾਣ ਦਿਵਾਈ।
ਹੂੰ। ਹੂੰ।
ਔਰ ਸ਼ਾਇਦ ਮੈਂ ਇਸ ਚੀਜ਼ ਲਈ ਵੀ ਰੱਬ ਦੀ ਸ਼ੁਕਰਗੁਜ਼ਾਰ ਹੋਵਾਂਗੀ, ਕਿਉਂਕਿ ਉਹ ਬਹੁਤ ਭਾਗਾਂ ਵਾਲਾ ਬੱਚਾ ਸੀ ਜਿਹਨੇ ਸਮਾਂ ਤਾਂ ਥੋੜ੍ਹਾ ਬਿਤਾਇਆ, ਲੇਕਿਨ ਸਾਡੇ ਲਈ ਯਾਦਾਂ ਸਦਾ ਲਈ ਜਿਹੜੀਆਂ ਛੱਡ ਗਏ।
ਹੂੰ। ਬਿਲਕੁਲ, ਉਹ ਯਾਦਾਂ ਬਹੁਤ ਸੋਹਣੀਆਂ ਤੇ ਉਹ ਮੈਂ ਬਰੀਫ ਦੇ ਵਿੱਚ ਸੰਧੂ ਸਾਹਿਬ ਤੁਹਾਡੇ ਜ਼ੁਬਾਨ ਤੋਂ ਸੁਣਨਾ ਚਾਹੁੰਦੀ ਹਾਂ।
ਪਹਿਲੀ ਗੱਲ ਤਾਂ ਇਹ ਜੀ, ਅਸੀਂ ਇਹ ਸੋਚਦੇ ਹਾਂ ਵੀ ਉਹ ਬੱਚਾ ਜੇ ਉਨਤਾਲੀ ਦਿਨ ਲਈ ਸਾਡੇ ਕੋਲ ਆਇਆ ਸੀ ਅਤੇ ਸਾਨੂੰ ਇੰਨੀ ਸੋਭਾ ਦਵਾ ਕੇ ਗਿਆ ਸਮਾਜ 'ਚ, ਜੇ ਉਹ ਬੱਚਾ ਸਾਡੇ ਕੋਲ ਰਹਿੰਦਾ ਤਾਂ ਸ਼ਾਇਦ ਪਤਾ ਨਹੀਂ ਪਰਮਾਤਮਾ ਨੇ ਸਾਨੂੰ ਕਿੱਥੇ ਲੈ ਕੇ ਜਾਣਾ ਸੀ।
ਬਿਲਕੁਲ।
ਪਰ ਹਾਰਡ ਲੱਕ ਕਹਿ ਸਕਦੇ ਹਾਂ ਕਿ ਉਹ ਸਾਡੇ ਕੋਲ ਥੋੜ੍ਹੇ ਸਮੇਂ ਆਈ।
ਹੂੰ।
ਬੱਚਾ ਬੜਾ ਪਿਆਰਾ ਸੀ ਸਾਡਾ।
ਦੋਨਾਂ ਨੇ ਕਿੱਦਾਂ ਡਿਸਾਈਡ ਕੀਤਾ ਕਿ ਇੰਨੇ ਛੋਟੇ ਬੱਚੇ ਦੇ ਆਪਾਂ ਇਹ ਇੱਕ ਡਿਸੀਜਨ ਮਾਂ-ਬਾਪ ਦੇ ਲਈ ਹੈ ਨਾ ਕਿ ਅਸੀਂ ਅੰਗ ਦਾਨ ਕਰਨੇ ਨੇ, ਹੈ ਨਾ, ਤੇ ਫਿਰ ਉਹ ਕਿੱਦਾਂ ਦੋਨਾਂ ਦੇ ਮਨ 'ਚ ਆਇਆ, ਇੱਕ ਦੂਜੇ ਨੂੰ ਕਿੱਦਾਂ ਸਲਾਹ ਕੀਤੀ, ਉਹ ਥੋੜ੍ਹਾ ਜਿਹਾ ਦੱਸਿਆ ਜਾਵੇ।
ਬੜਾ ਔਖਾ ਸਮਾਂ ਸੀਗਾ ਉਹ, ਜਦੋਂ ਤੁਹਾਡਾ ਬੱਚਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਨੂੰ ਦਿਸ ਰਿਹਾ ਹੋਵੇ ਵੀ ਇਹ ਬੱਚਾ ਬਚਣਾ ਨਹੀਂ, ਅਤੇ ਫਿਰ ਅਸੀਂ ਉਸ ਬੱਚੇ ਨੂੰ ਸੰਘਰਸ਼ ਕਰਦੇ ਦੇਖਿਆ ਸੀ। ਬੜਾ ਉਸ ਬੱਚਾ ਜੂਝਿਆ ਆਪਣੇ ਜਿਉਂਦੇ ਰਹਿਣ ਲਈ। ਅਤੇ ਅਸੀਂ ਦੋਵੇਂ ਜਣੇ ਪੀ ਜੀ ਆਈ ਦੀ ਪਾਰਕਿੰਗ 'ਚ ਖਲੋ ਕੇ ਅਸੀਂ ਸੋਚਿਆ ਵੀ ਸਾਡਾ ਬੱਚਾ ਹੁਣ ਰਹਿਣਾ ਨਹੀਂ ਸਾਡੇ ਕੋਲ, ਅਤੇ ਕਿਉਂ ਨਾ ਅਸੀਂ ਆਪਣੇ ਬੱਚੇ ਦੇ ਅੰਗਦਾਨ ਕਰ ਦਈਏ, ਸ਼ਾਇਦ ਕਿਸੇ ਦੇ ਕੰਮ ਆ ਜਾਏ ਉਹ।
ਜੀ।
ਫਿਰ ਅਸੀਂ ਉੱਥੇ ਪੀ ਜੀ ਆਈ ਸੰਪਰਕ ਕੀਤਾ ਡਾਕਟਰਸ ਦੇ ਨਾਲ। ਉਹਨਾਂ ਦੱਸਿਆ ਕਿ ਐਡੇ ਛੋਟੇ ਬੱਚੇ ਦੀਆਂ ਕੇਵਲ ਕਿਡਨੀਆਂ ਹੀ ਲਈਆਂ ਜਾ ਸਕਦੀਆਂ ਨੇ, ਅਤੇ ਜੇ ਉਹ ਕਿਡਨੀਆਂ ਕਿਸੇ ਦੇ ਕੰਮ ਆ ਗਈਆਂ ਆ ਗਈਆਂ ਤਾਂ ਪੀ ਜੀ ਆਈ ਲਈ ਵੀ ਮਾਣ ਵਾਲੀ ਗੱਲ ਹੋਏਗੀ।
ਜੀ। ਵਾਹ।
ਅਤੇ ਹੋਇਆ ਵੀ ਇਸ ਤਰ੍ਹਾਂ ਹੀ, ਉਹ ਇੱਕ ਅਠਾਰਾਂ ਸਾਲ ਦੇ ਲੜਕੇ ਨੂੰ ਕਿਡਨੀਜ਼ ਜਿਹੜੀਆਂ ਨੇ ਉਹ ਤਬਦੀਲ ਕੀਤੀਆਂ ਗਈਆਂ, ਅਤੇ ਪੀ ਜੀ ਆਈ ਦੇ ਇਤਿਹਾਸ 'ਚੋਂ ਪਹਿਲਾ ਸਕਸੈਸਫੁਲ ਆਪਰੇਸ਼ਨ ਸੀਗਾ ਜਿਹੜਾ ਕਿ ਐਡੇ ਛੋਟੇ ਬੱਚੇ ਦੀਆਂ ਕਿਡਨੀਆਂ ਜਿਹੜੀਆਂ ਕਿਸੇ ਹੋਰ ਦੇ ਕੰਮ ਆਈਆਂ। ਉਸ ਲਈ ਸਾਨੂੰ ਪੀ ਜੀ ਆਈ ਨੇ ਓਨਰ ਵੀ ਕੀਤਾ। ਉਸ ਤੋਂ ਬਾਅਦ ਮਾਣਯੋਗ ਪ੍ਰਧਾਨ ਮੰਤਰੀ ਨੇ ਵੀ ਸਾਡੇ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਸਾਡੇ ਬੱਚੇ ਬਾਰੇ।
ਬੜਾ ਭਾਵੁਕ ਸਮਾਂ ਹੋ ਜਾਂਦਾ ਹੈ ਉਹ ਵਾਲਾ ਕਿ ਇੱਕ ਛੋਟੀ ਜਿਹੀ ਬੱਚੀ ਐਡਾ ਵੱਡਾ ਸੁਨੇਹਾ ਲਾ ਗਈ ਦੁਨੀਆ ਨੂੰ, ਹੈ ਨਾ, ਤੇ ਮਨ ਭਰਿਆ ਆ ਉਹ ਰੂਹ ਨੂੰ ਯਾਦ ਕਰਕੇ, ਭਾਵੇਂ ਕਿ ਹਾਲੇ ਅਸੀਂ ਦੇਖਿਆ ਨਹੀਂ, ਸਿਰਫ ਤਸਵੀਰਾਂ ਦੇ ਵਿੱਚ ਦੇਖਿਆ। ਉਹ ਸਮਾਂ ਬਹੁਤ ਇੱਕ ਗਮਗੀਨ ਵੀ ਸੀਗਾ ਤੇ ਨਾਲ ਦੀ ਨਾਲ ਇੱਕ ਇਹੋ ਜਿਹਾ ਡਿਸੀਜਨ ਲੈਣਾ ਕਿ ਇੱਕ ਬੱਚੇ ਦੀ ਲਾਈਫ ਨੂੰ ਹੋਰ ਅੱਗੇ ਵਧਾ ਦਿੱਤਾ ਉਹਨੇ ਜਾਂਦੇ ਜਾਂਦੇ ਹੋਇਆ ਨਾ। ਤੇ ਦੋਨਾਂ ਦਾ ਡਿਸੀਜਨ ਬਹੁਤ ਸੋਹਣਾ ਸੀ, ਬਹੁਤ ਵਧੀਆ ਸੀ ਔਰ ਅਸੀਂ ਸਲੂਟ ਕਰਦੇ ਹਾਂ, ਮਾਣ ਹੈ ਸਾਨੂੰ ਤੁਹਾਨੂੰ ਦੋਨਾਂ 'ਤੇ ਕਿ ਤੁਸੀਂ ਬੜੇ ਸੋਚ ਸਮਝ ਕੇ ਉਸ ਸਮੇਂ, ਨਹੀਂ ਤਾਂ ਮਾਂ-ਬਾਪ ਨੂੰ ਕੁਝ ਸੁੱਝਦਾ ਨਹੀਂ ਹੁੰਦਾ ਉਸ ਸਮੇਂ ਜਦੋਂ ਉਹਨਾਂ ਦਾ ਬੱਚਾ ਉਹਨਾਂ ਦੇ ਹੱਥੀਂ ਚਲੇ ਜਾਂਦਾ ਆ, ਤੇ ਤੁਸੀਂ ਬਹੁਤ ਸੋਹਣਾ ਡਿਸੀਜਨ ਲਿਆ ਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਇਸ ਧਰਤੀ 'ਤੇ ਜਾਏ ਹੋ ਜਿੱਥੇ ਸਾਨੂੰ ਇਹ ਖੁਸ਼ੀ ਸਾਡੇ ਹਿੱਸੇ ਆਈ ਹੈ। ਗੱਲ ਨੂੰ ਅੱਗੇ ਤੋਰਦੇ ਹਾਂ, ਦੋਨਾਂ ਜੀਆਂ ਨੇ ਵਿਆਹ ਤੋਂ ਬਾਅਦ ਕਿੱਥੇ ਕਿੱਥੇ ਯਾਦਾਂ ਬਣਾਈਆਂ, ਕਿੱਥੇ ਕਿੱਥੇ ਘੁੰਮਣ ਗਏ?
ਵਿਆਹ ਤੋਂ ਬਾਅਦ ਤਾਂ ਅਸੀਂ ਬਹੁਤ ਘੁੰਮੇ ਆ, ਕਿਉਂਕਿ ਇੱਕ ਸਮਾਂ ਸੀ ਜਦੋਂ ਮੈਂ ਜੌਬ ਨਹੀਂ ਸੀ ਕਰ ਰਹੀ, ਤਾਂ ਅਸੀਂ ਇੱਕ ਦਿਨ ਵੀ ਜਿਹੜਾ ਸੀ ਨਾ ਉਹ ਜ਼ਾਇਆ ਨਹੀਂ ਸੀ ਜਾਣ ਦਿੰਦੇ ਹੁੰਦੇ ਘੁੰਮਣ ਦਾ।
ਹਾਂ।
ਸਾਨੂੰ ਜਦੋਂ ਵੀ ਮੌਕਾ ਮਿਲਦਾ ਸੀ, ਅਸੀਂ ਦੋਨੋਂ ਬਸ ਕੁਇਕਲੀ ਜਿਹੜਾ ਡਿਸੀਜਨ ਹੈ, let's go.
ਅੱਛਾ।
ਤਾਂ ਅਸੀਂ ਲੋਕਲ ਵੀ ਬਹੁਤ ਘੁੰਮੇ ਆ ਔਰ ਅਸੀਂ ਦੂਸਰੇ ਦੂਸਰੇ ਸਟੇਟਸ 'ਚ ਵੀ ਬਹੁਤ ਘੁੰਮੇ ਆ, ਅਸੀਂ ਪਹਾੜਾਂ 'ਚ ਵੀ ਘੁੰਮੇ ਆ, ਅਸੀਂ ਬੀਚਿਸ 'ਤੇ ਵੀ ਘੁੰਮੇ ਆ।
ਇਹ ਸੁਭਾਗੀ ਜੋੜੀ, ਮੇਰਾ ਛੋਟਾ ਵੀਰ ਸੁਖਬੀਰ ਸਿੰਘ ਸੰਧੂ ਅਤੇ ਸੁਪ੍ਰੀਤ, ਬਹੁਤ ਪਿਆਰੀ ਜੋੜੀ। ਸੁਖਬੀਰ ਦੀ ਇੱਕੋ ਇੱਕ ਖਾਹਿਸ਼ ਸੀਗੀ ਵੀ ਮੇਰੀ ਜੀਵਨ ਸਾਥਣ ਜਿਹੜੀ ਆ ਉੱਚੀ ਲੰਮੀ ਹੋਵੇ, ਅਤੇ ਉਹਦੇ ਵਿੱਚ ਜਿੱਥੇ ਇਹਨੂੰ ਇਹਦੀ ਉਹ ਖਾਹਿਸ਼ ਪੂਰੀ ਹੋਈ ਅਤੇ ਇੱਕ ਸੁਘੜ ਅਤੇ ਬਹੁਤ ਹੀ ਪੜ੍ਹੀ ਲਿਖੀ ਜਿਹੜੀ ਆ ਸਾਡੀ ਛੋਟੀ ਜਿਹੜੀ ਆ ਭੈਣ, ਜਿਹਨੂੰ ਆਪ ਕਹਿ ਸਕਦੇ ਹਾਂ, ਉਹ ਸਾਡੇ ਪਰਿਵਾਰ ਦੇ ਵਿੱਚ ਆਈ। ਆਪਸੀ ਇਹਨਾਂ ਦਾ ਪਿਆਰ ਜਿਹੜਾ ਵਾ ਬੜਾ ਮਿਸਾਲੀ ਆ। ਜ਼ਿੰਦਗੀ ਦੇ ਹਰ ਪਲ ਨੂੰ ਜਿਉਂਦੇ ਨੇ।
ਹੁਣ ਅਸੀਂ ਰੈਪਿਡ ਫਾਇਰ ਖੇਡਦੇ ਹਾਂ, ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਸਵਾਲ ਪੁੱਛਣੇ ਨੇ, ਦੇਖਦੇ ਹਾਂ ਕਿਹਨੇ ਕਿਹੜੀ ਗੱਲ ਜ਼ਿਆਦਾ ਮੰਨੀ ਹੈ ਤੇ ਕਿਹੜਾ ਸਕੋਰ ਅੱਜ ਜ਼ਿਆਦਾ ਲੈ ਕੇ ਜਾਂਦਾ।
ਠੀਕ ਹੈ
ਸਭ ਤੋਂ ਪਹਿਲਾਂ ਸੰਧੂ ਸਾਹਿਬ, ਮੈਡਮ ਦਾ ਫੇਵਰਿਟ ਕਲਰ?
ਜੀ। ਜੀ ਗ੍ਰੀਨ।
ਠੀਕ ਹੈ ਮੈਮ, ਇੱਕ ਨੰਬਰ ਹੋ ਗਿਆ।
ਬਿਲਕੁਲ,
ਤੇ ਸਰ ਦਾ ਫੇਵਰਿਟ ਕਲਰ?
ਇਹਨਾਂ ਦਾ ਵੀ ਗ੍ਰੀਨ।
ਤੇ ਅੱਜ ਫਿਰ ਸੁੱਖ ਨਾਲ ਗ੍ਰੀਨ ਕਿਉਂ ਨਹੀਂ ਪੱਗ ਬੰਨੀ ਤੁਸੀਂ?
ਓ
ਮੈਂ ਸੋਚਿਆ ਤਾਂ ਸੀਗਾ ਕਿ ਆਣ ਕੇ ਤਿਆਰ ਹੋਊਂਗਾ, ਪਰ ਦਫ਼ਤਰੋਂ ਆਉਂਦਿਆਂ ਮੈਨੂੰ ਥੋੜ੍ਹੀ ਜਿਹੀ ਭਾਜੜ ਪੈ ਗਈ, ਫਿਰ ਮੈਂ ਉਸੇ ਤਰ੍ਹਾਂ ਹੀ।
ਚਲੋ ਕੋਈ ਨਹੀਂ, ਰੰਗ ਜਿਹੜਾ ਵੀ ਪਾਇਆ ਹੋਵੇ ਇੱਕ ਦੂਜੇ ਨੇ ਬਸ ਚੜ੍ਹ ਹੀ ਜਾਂਦਾ, ਪਿਆਰ ਦਾ ਰੰਗ ਹੋਣਾ ਚਾਹੀਦਾ ਹੈ।
ਚੜ੍ਹ ਹੀ ਜਾਂਦਾ, ਬਿਲਕੁਲ ਚੜ੍ਹ ਜਾਂਦਾ।
ਬਿਲਕੁਲ ਜੀ ਬਿਲਕੁਲ,
ਠੀਕ ਹੈ। ਤੇ ਮੈਮ ਸਰ ਦਾ ਫੇਵਰਿਟ ਫੂਡ ਕਿਹੜਾ?
ਅ ਦੇਸੀ ਭੋਜਨ ਦੇ ਵਿੱਚ ਕਹੀਏ ਤਾਂ ਇਹਨਾਂ ਨੂੰ ਚਿਕਨ ਪਸੰਦ ਹੈ, ਇਹਨਾਂ ਨੂੰ ਅ, ਦਾਲ ਪਸੰਦ ਹੈ ਔਰ ਨਾਲ ਪਨੀਰ ਭੁਰਜੀ ਪਸੰਦ ਹੈ, ਉਹ ਵੀ ਤਾਜ਼ੀ ਘਰ ਦੀ ਬਣੀ ਹੋਈ।
ਹੂੰ ਹੂੰ ਅੱਛਾ ਜੀ, ਠੀਕ ਹੈ ਸਰ, ਠੀਕ ਹੈ, ਨਾਲ ਰੋਟੀ ਖਾਣੀ ਪਸੰਦ ਹੈ।
ਬਿਲਕੁਲ ਠੀਕ ਹੈ ਜੀ।
ਬਿਲਕੁਲ ਬਿਲਕੁਲ
ਤੇ ਸਰ ਮੈਡਮ ਦਾ ਕੀ ਫੇਵਰਿਟ ਫੂਡ ਹੈ?
ਮੈਡਮ ਦੀ ਪੀਲੀ ਦਾਲ, ਮੂੰਗੀ ਮਸਰੀ ਔਰ ਮਟਰ ਪਨੀਰ।
ਅੱਛਾ ਜੀ, ਹਾਂ ਠੀਕ ਹੈ, ਠੀਕ ਹੈ, ਦੋਨੋਂ ਬਰਾਬਰ ਹੀ ਚੱਲ ਰਹੇ ਆ ਹਾਲੇ। ਮੈਡਮ ਨੂੰ ਕਿਹੜੀ ਗੱਲ ਦਾ ਸਭ ਤੋਂ ਜ਼ਿਆਦਾ ਗੁੱਸਾ ਆ ਜਾਂਦਾ ਹੈ, ਕਿਹੜੀ ਗੱਲ ਤੇ ਗੁੱਸਾ ਆ ਜਾਂਦਾ ਤੁਹਾਡੇ ਵੱਲੋਂ ਕੋਈ ਇੱਦਾਂ ਦੀ ਗੱਲ?
ਜਦੋਂ ਮੈਂ ਸਮਾਂ ਨਹੀਂ ਦੇ ਪਾਉਂਦਾ ਇਹਨਾਂ ਨੂੰ।
ਅੱਛਾ ਜੀ, ਠੀਕ ਹੈ ਮੈਮ।
ਬਿਲਕੁਲ ਜੀ।
ਹਾਂ, ਕੋਈ ਹੋਰ ਤਾਂ ਨਹੀਂ ਗੱਲ ਤੇ ਗੁੱਸਾ ਆਉਂਦਾ? ਹੁਣੇ ਕੱਢ ਦਿਓ।
ਨਹੀਂ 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 ਨਹੀਂ।
ਤੇ ਸਰ ਤੁਸੀਂ ਦੱਸਿਆ, ਤੇ ਮੈਮ ਤੁਸੀਂ ਦੱਸੋ ਹੁਣ ਕਿ ਸਰ ਨੂੰ ਕਿਹੜੀ ਗੱਲ ਤੇ ਜ਼ਿਆਦਾ ਗੁੱਸਾ ਆ ਜਾਂਦਾ ਹੈ?
ਸਰ ਨੂੰ ਅ, ਝੂਠ ਤੇ ਬਹੁਤ ਗੁੱਸਾ ਆਉਂਦਾ।
ਅੱਛਾ
ਅਗਰ ਉਹਨਾਂ ਨੂੰ ਲੱਗੇ ਕੋਈ ਵਿਅਕਤੀ ਉਹਨਾਂ ਦੇ ਸਾਹਮਣੇ ਫੇਕ ਬਣ ਕੇ ਪੇਸ਼ ਹੋ ਰਿਹਾ ਜਾਂ ਫਿਰ ਝੂਠ ਬੋਲ ਰਿਹਾ, ਤਾਂ ਇਹਨਾਂ ਨੂੰ ਬਹੁਤ ਛੇਤੀ ਗੁੱਸਾ ਆਉਂਦਾ।
ਠੀਕ ਹੈ, ਸਹੀ ਹੈ।
ਵੈਸੇ ਗੁੱਸਾ ਹੁਣ ਮੈਨੂੰ ਘੱਟ ਆਉਂਦਾ, ਹੁਣ ਧੀਰਜ ਜ਼ਿਆਦਾ ਰੱਖੀਦਾ।
ਹਾਂ ਅੱਛਾ, ਹੁਣ ਕਾਹਤੇ ਘੱਟ ਆਉਂਦਾ, ਪਹਿਲਾਂ ਜ਼ਿਆਦਾ ਆਉਂਦਾ ਸੀ?
ਸਮਾਂ ਬਲਵਾਨ ਹੈ ਜੀ, ਸਮੇਂ ਦੇ ਨਾਲ ਉਮਰ ਦੇ ਨਾਲ ਨਾਲ ਹੌਲੀ ਹੌਲੀ ਬੰਦਾ ਕਹਿੰਦੇ ਸਹਿਜ ਆਉਣਾ ਜ਼ਰੂਰੀ ਹੈ।
ਹਾਂ ਦੇਖ ਲਓ ਮੈਡਮ, ਹੌਲੀ ਹੌਲੀ ਸਹਿਜ ਹੋਣਾ ਸ਼ੁਰੂ ਹੋ ਗਿਆ।
ਨਹੀਂ ਨਹੀਂ, ਦੇਖੋ ਇਹ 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 ਗੱਲ ਗਲਤ ਹੈ, ਸਾਥ ਦਾ ਵੀ ਅਸਰ ਹੁੰਦਾ ਬਈ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਜਿਹਨੇ ਠਰਮੇ ਵਾਲੇ ਮੈਡਮ ਨੇ ਨਾ ਫਿਰ ਆਪਾਂ ਨੂੰ ਅਸਰ।
ਸੰਗਤ ਸੰਗਤ ਦੀ ਰੰਗਤ ਆ ਜਾਂਦੀ ਹੈ।
ਆ ਜਾਂਦੇ।
ਸਹੀ ਗੱਲ ਹੈ। ਸਰ ਦੀ ਫੇਵਰੇਟ ਪਲੇਸ ਕਿਹੜੀ ਆ ਮੈਮ?
ਅ ਇਹਨਾਂ ਦਾ ਪਹਾ ਇਹਨਾਂ ਨੂੰ ਪਹਾੜਾਂ 'ਚ ਜਾਣਾ ਪਸੰਦ ਹੈ।
ਠੀਕ ਹੈ ਸਰ।
ਬ- ਹਾਂਜੀ, ਬਾਕੀ ਮੌਕਾ ਤਾਂ ਕੋਈ ਵੀ ਨਹੀਂ ਛੱਡਦੇ, ਅ, ਜਿੱਥੇ ਵੀ ਹਾਂ ਨੇਚਰ ਦੇ ਵਿੱਚ ਜਾ ਕੇ।
ਜਿੱਥੇ ਲੌਂਗ ਵੀਕਐਂਡ ਆ ਗਿਆ ਜੀ, ਅਸੀਂ ਛੇਤੀ ਕਿਤੇ ਇੱਥੇ ਨਹੀਂ ਮਿਲਦੇ ਤੁਹਾਨੂੰ।
ਅੱਛਾ ਜੀ,
ਇਹ ਹੋ ਸਕਦਾ ਅਸੀਂ ਕਿਤੇ ਫਾਰਮ ਹਾਊਸ 'ਤੇ ਚਲੇ ਜਾਈਏ,
ਹਾਂ
ਹਾਂ,
ਅਸੀਂ ਕਿਤੇ ਪਹਾੜਾਂ 'ਚ ਚਲੇ ਜਾਈਏ।
ਅੱਛਾ ਜੀ,
ਬਸ ਕੋਸ਼ਿਸ਼ ਇਹ ਹੁੰਦੀ ਹੈ ਵੀ ਜਦੋਂ ਟਾਈਮ ਮਿਲਿਆ ਉਦੋਂ ਕਿਤੇ ਨਾ ਕਿਤੇ ਜਿਹੜਾ ਵਾ ਉਹ ਕੁਦਰਤ ਦਾ ਆਨੰਦ ਲੈ ਕੇ ਆਈਏ।
ਇਹ ਹਰ ਇਹ ਹਰ ਹਫਤੇ ਇਹਨਾਂ ਨੇ ਫਾਰਮ ਹਾਊਸ ਤੇ ਪੱਕਾ ਜਾਣਾ, ਕਿਉਂਕਿ ਉੱਥੇ ਨੇਚਰ ਇੰਜੋਏ ਕਰਦੇ ਆ, ਉੱਥੇ ਅ, ਸਬਜ਼ੀਆਂ ਬੀਜਣਾ, ਪੁੱਟਣਾ, ਹੈ ਨਾ, ਨੇਚਰ ਨੂੰ, ਹਾਂ
ਤੇ ਅੱਛਾ ਜੀ,
ਮੁਸ਼ਕ ਮੁਸ਼ੱਕਤ ਕਰਨੀ ਵਧੀਆ ਲੱਗਦੀ ਹੈ।
ਹਾਂ, ਉਹ ਚੰਗਾ ਲੱਗਦਾ।
ਖੇਤੀਬਾੜੀ ਅਫਸਰ ਨੇ ਤਾਂ ਫਿਰ ਹਾਂ, ਹੱਥ 'ਚ ਦਿਲ ਕਰਦਾ ਨਾ ਕਿ ਆਪਣੀ
ਹਾਂ, ਬਿਲਕੁਲ ਬਿਲਕੁਲ
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਿੱਟੀ ਦੇ ਨਾਲ ਵੀ ਮਿੱਟੀ ਹੋਇਆ ਜਾਵੇ ਨਾ।
ਬਿਲਕੁਲ ਬਿਲਕੁਲ।
ਤੇ ਸੰਧੂ ਸਾਹਿਬ, ਮੈਡਮ ਦੀ ਫੇਵਰਿਟ ਪਲੇਸ ਕਿਹੜੀ ਹੈ?
ਮੈਮ ਮੈਮ ਦੀ ਫੇਵਰਟ ਪਲੇਸ ਘਰ ਆ। ਹਾਂ, ਇਹਨਾਂ ਨੂੰ ਭਾਵੇਂ ਚਾਰ ਦਿਨ ਕਿਤੇ ਚਲੇ ਜਾਈਏ, ਇਹਨਾਂ ਨੂੰ ਨਹੀਂ, ਹੁਣ ਚੱਲੀਏ ਘਰ,
ਇਹਨਾਂ ਨੇ ਕਹਿਣਾ
ਘਰ ਚੱਲੀਏ।
ਚੱਲੀਏ ਘਰ, ਚੱਲੀਏ ਹੁਣ।
ਠੀਕ ਹੈ ਮੈਡਮ।
ਹਾਂ, ਕਹਿ ਸਕਦੇ ਆ, ਪਰ ਅ, ਇਹਨਾਂ ਦੇ ਸਾਥ ਜਦੋਂ ਦਾ ਮਿਲਿਆ ਆ, ਮੇਰੀ ਇਹ ਵੀ ਨੇਚਰ ਬਦਲੀ ਆ।
ਅੱਛਾ ਜੀ।
ਮੈਨੂੰ ਵੀ ਘੁੰਮਣਾ ਚੰਗਾ ਲੱਗਦਾ ਆ। ਮੈਨੂੰ ਘਰੋਂ ਬਾਹਰ ਇਹਨਾਂ ਦੇ ਸਾਥ ਨਾਲ ਜਿੱਥੇ ਵੀ ਇਹ ਜਾਂਦੇ ਆ, ਮੈਨੂੰ ਜਾਣਾ ਚੰਗਾ ਲੱਗਦਾ।
ਓ ਵਾਓ, ਠੀਕ ਹੈ। ਦੇਖ ਲਓ, ਅੱਧਾ ਕੁ ਨੰਬਰ ਲੈ ਗਏ ਆ।
ਬੜੱਪਣ ਹੈ ਜੀ, ਬੜੱਪਣ ਹੈ, ਬੜੱਪਣ ਹੈ।
ਹਾਂ, ਅੱਧਾ ਕੁ ਨੰਬਰ ਘਟ ਗਿਆ ਹੁਣ ਇੱਧਰ।
ਹਾਂ, ਚਲੋ ਕੋਈ ਗੱਲ, ਅਸੀਂ ਐਂਡ ਤੇ ਇਕੱਠੇ ਕਰ ਲੈਣੇ ਨੰਬਰ।
ਚਲੋ ਦੋਨਾਂ ਨੇ ਠੀਕ ਹੈ, ਦੋਨਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਜਵਾਬ ਸਵਾਲ ਜਿਹੜੇ ਹੈ ਕੀਤੇ। ਆਲਮੋਸਟ ਦੋਨੋਂ ਜਾਣੇ ਤੁਸੀਂ ਵਿਨਰ ਹੋ ਤੇ ਫਿਰ ਕਲੈਪਿੰਗ ਤਾਂ ਬਣਦੀ ਹੈ।
Thank you.
Thank you.
ਬੜੀ ਵਧੀਆ ਅੱਛੀ ਕੰਪੈਟੀਬਿਲਿਟੀ ਹੈ, ਵਧੀਆ ਇੱਕ ਦੂਸਰੇ ਨੂੰ ਅੰਡਰਸਟੈਂਡ ਕਰਦੇ ਹੋ। ਕਹਿੰਦੇ ਹੁੰਦੇ ਵਿਆਹ ਦਾ ਲੱਡੂ ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ, ਇਸ ਲਈ ਖਾ ਲੈਣਾ ਚਾਹੀਦਾ। ਖਾ ਕੇ ਪਛਤਾ ਲਓ ਤਾਂ ਵਧੀਆ ਗੱਲ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਵਿਆਹ ਨੂੰ ਨਾ, ਪਤਾ ਨਹੀਂ ਕੀ ਲੈ ਲਿਆ ਲੋਕਾਂ ਨੇ ਕਿ ਛੇਤੀ ਦੇ ਹੀ ਹੋ ਵੀ ਜਾਂਦੇ ਨੇ, ਟੁੱਟ ਵੀ ਜਾਂਦੇ ਨੇ। ਪਰ ਇਹ ਪਿਆਰੀ ਜੋੜੀ ਇੰਨੀਆਂ ਸੋਹਣੀਆਂ ਗੱਲਾਂ ਕਰ ਰਹੀ ਹੈ, ਕੰਪੈਟੀਬਿਲਿਟੀ ਇੰਨੀ ਕੁ ਜ਼ਿਆਦਾ ਸਟਰੋਂਗ ਹੈ, ਤੁਹਾਡਾ ਪਿਆਰ ਦਾ ਜਿਹੜਾ ਬੌਂਡ ਹੈ ਉਹ ਇੰਨਾ ਜ਼ਿਆਦਾ ਸਟਰੋਂਗ ਹੈ, ਇੱਕ ਦੂਸਰੇ ਨੂੰ ਅੰਡਰਸਟੈਂਡਿੰਗ ਕਰਦੇ ਹੋ ਨਾ। ਤੇ ਮੈਂ ਤੁਹਾਡੇ ਕੋਲ ਸੰਧੂ ਸਾਹਿਬ ਸੁਨੇਹਾ ਲੈਣਾ ਚਾਹੁੰਦੀ ਹਾਂ। ਬਹੁਤ ਸਾਰੇ ਲੋਕ ਤੁਹਾਨੂੰ ਵੇਖ ਰਹੇ ਨੇ, ਵੱਡੇ ਵੀ ਦੇਖ ਰਹੇ ਨੇ, ਬਜ਼ੁਰਗ ਵੀ ਦੇਖ ਰਹੇ ਨੇ ਤੇ ਬੱਚੇ ਵੀ ਵੇਖ ਰਹੇ ਨੇ। ਕੀ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ ਦੋਨਾਂ ਜੀਆਂ ਨੂੰ ਤਾਂ ਕਿ ਉਹ ਦੋਨੋਂ ਇਕੱਠੇ ਹੋ ਕੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਲੈਣ?
ਪਹਿਲੀ ਗੱਲ ਤਾਂ ਇਹ ਜੀ ਕਿ ਪਿਆਰ, ਇੱਜ਼ਤ ਤੇ ਕੋਈ ਕਿਸੇ ਨੂੰ ਕਰਦਾ ਨਹੀਂ ਹੈ, ਬੰਦਾ ਲੈਂਦਾ। ਅਤੇ ਜਿੱਦਣ ਅਸੀਂ ਲੈਣ ਲੱਗ ਪਏ ਨਾ, ਤਾਂ ਫਿਰ ਸਾਨੂੰ ਪਿਆਰ ਦੀ ਥੋੜ ਨਹੀਂ ਆ।
ਹੂੰ, ਹਾਂ, ਸੋਹਣੀ ਗੱਲ ਹੈ।
ਠੀਕ ਹੈ। ਦੂਜੀ ਗੱਲ ਇਹ ਕਿ ਮੈਨੂੰ ਲੱਗਦਾ ਜ਼ਿੰਦਗੀ ਦੇ ਤਜਰਬੇ 'ਚੋਂ ਕਿ ਖੁਸ਼ ਰਹਿਣਾ ਜ਼ਰੂਰੀ ਆ ਹਰ ਕੀਮਤ 'ਤੇ।
ਹੂੰ
ਜੇ ਅਸੀਂ ਹਾਲਾਤਾਂ ਦੇ ਆਖ ਹਾਲਾਤਾਂ ਨਾਲ ਲੜਦੇ ਹਾਂ ਜਾਂ ਮੁਸ਼ਕਲਾਂ ਤੋਂ ਦੁਖੀ ਹੋਣ ਲੱਗ ਪਏ, ਤਾਂ ਫਿਰ ਕਿਤੇ ਨਾ ਕਿਤੇ ਸਾਡੀਆਂ ਖੁਸ਼ੀਆਂ ਜਿਹੜੀਆਂ ਉਹ ਗੁਆਚਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਬਿਲਕੁਲ।
ਅਤੇ ਹਰ ਕੀਮਤ 'ਤੇ ਖੁਸ਼ ਰਹੋ ਅਤੇ ਐਕਸੈਪਟ ਕਰੋ ਜੋ ਵੀ ਆ। ਸੱਚ ਤੋਂ ਭੱਜੋ ਨਾ, ਸੱਚ ਨੂੰ ਸਾਹਮਣਾ ਕਰੋ ਸੱਚ ਨੂੰ।
ਸੱਚ ਦੀ ਗੱਲ ਕੀਤੀ ਹੈ ਔਰ ਸੱਚ ਜੋ ਹੁੰਦਾ ਹੈ ਉਹਨੂੰ ਅਪਣਾਉਣਾ ਵੀ ਚਾਹੀਦਾ ਹੈ, ਹੈ ਨਾ, ਕਿਉਂਕਿ ਜ਼ਿੰਦਗੀ ਦੇ ਵਿੱਚ ਸੱਚਾਈ ਤੁਹਾਡੇ ਸਾਹਮਣੇ ਕਿਤੇ ਨਾ ਕਿਤੇ ਕਿਸੇ ਰੂਪ ਦੇ ਵਿੱਚ ਆਈ ਜਾਂਦੀ ਹੈ। ਝੂਠ ਨੇ ਤਾਂ ਆਖਰ ਝੂਠ ਹੀ ਰਹਿਣਾ। ਤੁਹਾਡੇ ਪਿਆਰ 'ਚ ਬਹੁਤ ਸੱਚਾਈ ਹੈ। ਤੇ ਮੈਮ ਤੋਂ ਜਾਣਨਾ ਚਾਹਾਂਗੀ, ਬਹੁਤ ਸਾਰੀਆਂ ਕੁੜੀਆਂ ਵੀ ਤੁਹਾਨੂੰ ਵੇਖ ਰਹੀਆਂ ਨੇ, ਬਹੁਤ ਸਾਰੇ ਬੱਚੇ ਦੇਖ ਰਹੇ ਨੇ, ਕੀ ਸੁਨੇਹਾ ਆ ਦੋਨਾਂ ਜੀਆਂ ਲਈ, ਖਾਸ ਕਰਕੇ ਮੁੰਡੇ ਤੇ ਕੁੜੀ ਦੇ ਲਈ, ਜਿਹੜੇ ਨਵੇਂ-ਨਵੇਂ ਰਿਸ਼ਤੇ 'ਚ ਆਉਂਦੇ ਨੇ, ਛੇਤੀ ਵੀ ਆ ਜਾਂਦੇ ਨੇ ਪਰ ਛੇਤੀ ਟੁੱਟ ਵੀ ਜਾਂਦੇ ਨੇ ਉਹ ਰਿਸ਼ਤੇ। ਕੀ ਲੱਗਦਾ ਹੈ ਕਿ ਕੀ ਗੁਣ ਹੋਣੇ ਚਾਹੀਦੇ ਉਹ ਰਿਸ਼ਤੇ ਦੇ ਵਿੱਚ ਤਾਂ ਕਿ ਦੋਨੋਂ ਜੀ ਸੋਹਣੇ ਸਫ਼ਰਾਂ ਤੇ ਚੱਲਣ?
ਅ, ਦੇਖੋ, ਸਾਡੇ ਮਾਂ-ਬਾਪ ਦਾ, ਭੈਣ ਭਰਾਵਾਂ ਦਾ ਜਿਹੜਾ ਰਿਸ਼ਤਾ ਨਾ, ਇਹ ਸਾਡੇ ਮਾਂ-ਬਾਪ ਨੇ ਸਾਡੇ ਲਈ ਚੂਜ਼ ਕੀਤਾ ਹੁੰਦਾ, ਪਰ ਅ, ਜਿਹੜਾ ਪਤੀ ਪਤਨੀ ਦਾ ਰਿਸ਼ਤਾ ਹੁੰਦਾ, ਇਹ ਧੁਰੋਂ ਬਣ ਕੇ ਆਉਂਦਾ।
ਹੂੰ ਜੀ।
ਤੇ ਅਸੀਂ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਫੇਰੇ ਲੈ ਕੇ ਜਦੋਂ ਅਸੀਂ ਇੱਕ ਦੂਜੇ ਨੂੰ ਐਕਸੈਪਟ ਕਰਦੇ ਹਾਂ, ਤਾਂ ਫਿਰ ਇੱਕ ਦੂਜੇ ਦੇ ਗੁਣ ਅਤੇ ਔਗੁਣ ਦੋਨਾਂ ਨੂੰ ਐਕਸੈਪਟ ਕਰਨਾ ਚਾਹੀਦਾ।
ਹੂੰ ਬਿਲਕੁਲ।
ਤੇ ਬਾਕੀ ਰਿਸ਼ਤੇ ਨਿਭਾਉਣ ਦੀ ਗੱਲ ਅਗਰ ਕਰੀਏ ਤਾਂ ਇੱਜ਼ਤ ਮਾਨ ਆਪਣੇ ਸਾਥੀ ਦਾ ਔਰ ਪਰਿਵਾਰ ਦਾ ਅਗਰ ਕਰਦੇ ਹਾਂ ਤਾਂ ਤਾਂ ਵੀ ਜਿਹੜਾ ਰਿਸ਼ਤਾ ਚੰਗਾ ਨਿਭਦਾ ਹੈ।
ਹੂੰ
ਦੂਸਰਾ, ਔਗੁਣ ਗੁਣ ਔਗੁਣ ਦੋਨੋਂ ਐਕਸੈਪਟ ਕਰਨੇ ਚਾਹੀਦੇ ਨੇ।
ਜੀ।
ਤੇ ਤੀਸਰੀ ਗੱਲ ਇਹ ਦਿਮਾਗ 'ਚ ਰੱਖਣੀ ਚਾਹੀਦੀ ਆ ਕਿ ਜਿਸ ਰਿਸ਼ਤੇ 'ਚ ਅਸੀਂ ਜੁੜੇ ਆ, ਹਾਲਾਤ ਜੋ ਮਰਜ਼ੀ ਹੋਣ, ਇੱਕ ਦੂਜੇ ਦਾ ਸਾਥ ਦੇਣਾ ਜਿਹੜਾ ਬਹੁਤ ਜ਼ਰੂਰੀ ਆ।
ਹੂੰ ਬਹੁਤ ਸੋਹਣੀ ਗੱਲ। ਇਹ ਸਫ਼ਰ ਹਮੇਸ਼ਾ ਬਹੁਤ ਸੋਹਣਾ ਰਹੇ ਔਰ ਬੜੀਆਂ ਖੂਬਸੂਰਤ ਯਾਦਾਂ ਤੁਹਾਨੂੰ ਇੱਦਾਂ ਹੀ ਮਿਲਦੀਆਂ ਰਹਿਣ। ਆਉਣ ਵਾਲੇ ਸਮੇਂ ਦੇ ਵਿੱਚ ਦੋਨੋਂ ਜੀ ਆਪਣੇ ਜ਼ਿੰਦਗੀਨਾਮਾ ਇਸੇ ਤਰ੍ਹਾਂ ਹੀ ਪਿਆਰ ਦੇ ਨਾਲ, ਇਤਫਾਕ ਦੇ ਨਾਲ, ਦੋਨੋਂ ਜੀ ਇੱਕ ਦੂਜੇ ਨੂੰ ਪਿਆਰ ਕਰਦੇ ਹੋਏ, ਨੋਕ ਝੋਕ ਕਰਦੇ ਹੋਏ ਮਾੜੀ ਮੋਟੀ ਹੈ ਨਾ, ਤੇ ਉਹ ਮਿਠਾਸ ਵੀ ਭਰਦੇ ਹੋਏ, ਰੁੱਸਣਾ ਮਨਾਉਣਾ ਵੀ ਹੋਵੇ, ਤੇ ਇੱਦਾਂ ਦੀ ਜ਼ਿੰਦਗੀ ਬਹੁਤ ਬਹੁਤ ਮੁਬਾਰਕ ਹੋਵੇ ਤੁਹਾਨੂੰ। ਤੇ ਤੁਸੀਂ ਪ੍ਰੋਗਰਾਮ ਦਾ ਬਹੁਤ ਬਹੁਤ ਸ਼ਿੰਗਾਰ ਬਣੇ ਹੋ ਔਰ ਬਹੁਤ ਸੋਹਣੀਆਂ ਗੱਲਾਂ ਤੁਹਾਡੇ ਤੋਂ ਸਿੱਖਣ ਨੂੰ ਮਿਲੀਆਂ ਨੇ, ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦੋਨਾਂ ਜੀਆਂ ਦਾ।
ਧੰਨਵਾਦ, ਧੰਨਵਾਦ।
ਤੁਹਾਡਾ ਧੰਨਵਾਦ ਜੀ, ਤੁਹਾਡੀਆਂ ਸਭ ਦੀਆਂ ਦੁਆਵਾਂ ਅਸੀਸਾਂ ਚਾਹੀਦੀਆਂ ਨੇ। ਪਰਮਾਤਮਾ ਦਾ ਸ਼ੁਕਰ ਹੈ। ਧੰਨਵਾਦ।